ਨਗਰ ਕੌਂਸਲ ਜਗਰਾਉਂ ਸ਼ਾਇਦ ਕਿਸੇ ਵੱਡੇ ਹਾਦਸੇ ਦਾ ਇੰਤਜ਼ਾਰ ਕਰ ਰਹੀ ਆ। ਆਹ ਟੋਆ ਪੱਟਿਆ ਸੀਗਾ, ਇਹ ਲਗਭਗ 20 ਫੁੱਟ ਡੂੰਘਾ ਟੋਆ ਤੇ 25 ਫੁੱਟ ਇਹ ਲੰਬਾ। ਇਹ ਟੋਆ ਪੱਟੇ ਨੂੰ ਇਹ ਕਿਸੇ ਪ੍ਰਾਈਵੇਟ ਟੈਲੀਫੋਨ ਕੰਪਨੀ ਵੱਲੋਂ ਪੱਟਿਆ ਗਿਆ ਸੀ ਆਪਣੀਆਂ ਤਾਰਾਂ ਪਾਉਣ ਲਈ। ਇਹਦੇ ਵਿੱਚ ਥੱਲੇ ਵਾਟਰ ਸਪਲਾਈ ਦੀ ਪਾਈਪ ਟੁੱਟ ਗਈ ਸੀ। ਉਹ ਵਾਟਰ ਸਪਲਾਈ ਦੀ ਪਾਈਪ ਪਾਣੀ ਇੱਥੋਂ ਲਗਾਤਾਰ ਨਿਕਲਣ ਕਾਰਨ ਜਦੋਂ ਲੋਕਾਂ ਨੇ ਵਿਰੋਧ ਕੀਤਾ ਤਾਂ ਖਬਰਾਂ ਪ੍ਰਕਾਸ਼ਿਤ ਹੋਈਆਂ ਤੇ ਇਹ ਉਹ ਪਾਣੀ ਦੀ ਪਾਈਪ ਠੀਕ ਕਰਕੇ ਟੋਆ ਪੱਟ ਲਿਆ ਸੀ। ਇਹ ਟੋਆ ਵਿਸ਼ਵਕਰਮਾ ਚੌਂਕ ਦੇ ਵਿੱਚ ਬਿਲਕੁਲ ਨਾਲ ਆ। ਇਹ ਟੋਆ ਪੱਟੇ ਨੂੰ ਲਗਭਗ 20 ਤੋਂ 25 ਦਿਨ ਹੋ ਗਏ ਆ। ਇਹਨੂੰ ਭਰ ਕੇ ਉਸੇ ਤਰ੍ਹਾਂ ਮਿੱਟੀ ਪਾ ਕੇ ਪ੍ਰਾਈਵੇਟ ਕੰਪਨੀ ਵਾਲੇ ਤੁਰਦੇ ਬਣੇ ਹੈਗੇ ਆ। ਇੱਥੇ ਭਾਰੀ ਟ੍ਰੈਫਿਕ ਗੁਜ਼ਰਦੀ ਹੈ ਇੱਥੇ ਹਰ ਸਮੇਂ। ਜਦ ਵੀ ਜੇ ਕੋਈ ਗੱਡੀ ਇਹਦੇ ਵਿੱਚ ਇੱਕ ਵੀ ਟਾਇਰ ਗੱਡੀ ਦਾ ਕਿਸੇ ਦਾ ਰਾਤ ਬਰਾਤੇ ਪੈ ਗਿਆ ਤਾਂ ਇਹ ਦਬ ਜਾਣੀ ਆ ਤੇ ਪਲਟੂ, ਕੋਈ ਵੱਡਾ ਹਾਦਸਾ ਹੋਊ ਇੱਥੇ। ਆ ਬਾਜ਼ਾਰ ਦੇ ਜਿਹੜੇ ਹੈਗੇ ਲੋਕ ਇਕੱਠੇ ਹੋਏ ਆ, ਇਹਨਾਂ ਨੂੰ ਪੁੱਛਦੇ ਆ ਵੀ ਇਹ ਕਦੋਂ ਦਾ ਹੈ, ਕੀ ਮਾਮਲਾ। ਇਹ ਕਦੋਂ ਦਾ ਪ੍ਰਧਾਨ ਜੀ ਇਹ ਟੋਆ ਪੱਟਿਆ?
ਮਹੀਨੇ ਤੋਂ ਉੱਪਰ ਹੋ ਗਿਆ।
ਇਹਨੇ ਕੀ ਇਹ ਕਰਕੇ ਨਹੀਂ ਜਾਂਦੇ ਠੀਕ ਉਹ?
ਇਹ ਵਾਟਰ ਸਪਲਾਈ ਦਾ ਗੰਦ ਪਾਇਆ ਹੈ ਇਹਨਾਂ ਨੇ। ਕਰਦੇ ਨਹੀਂ, ਬਸ ਗੱਲਾਂ ਬਾਤਾਂ ਹੀ ਆ। ਮੇਰਾ ਖਿਆਲ ਵੀ ਕੱਲੇ ਰੈਕ ਰੋਡ ਤੇ ਬਹੁਤ ਜ਼ਿਆਦਾ ਪੱਟੇ ਹੋਏ।
ਤੇ ਨੰਬਰਦਾਰ ਸਾਹਿਬ, ਨੰਬਰਦਾਰ ਸਾਹਿਬ, ਕੀ ਕਹਿੰਦੇ ਹੋ?
ਕਰਕੇ ਹੀ ਆ ਜੇ ਪੱਟਣ ਵੇਲੇ ਤਾਂ ਆ ਜਾਂਦੇ ਆ, ਪਾਉਣ ਵੇਲੇ ਕੋਈ ਨਹੀਂ ਆਉਂਦਾ ਇੱਥੇ। ਇਹ ਤਾਂ ਮਾੜੇ ਮੋਟੇ ਦੁਕਾਨ ਦਕੂਨਦਾਰ ਆਪ ਇੰਤਜ਼ਾਮ ਮਾੜਾ ਮੋਟਾ ਕਰਦੇ ਆ, ਜਾਮ ਲੱਗਦਾ, ਬੁਰਾ ਹਾਲ ਆ, ਔਖੇ ਦਿਹਾੜੇ ਆ, ਦੁਕਾਨਾਂ ਵਾਲੇ ਵਿਹਲੇ ਬੈਠੇ ਆ, ਗਾਹਕ ਜਾਣ ਨੂੰ ਰਾਹ ਹੈ ਨਹੀਂ, ਉਹ ਫਿਰ ਮਾੜਾ ਮੋਟਾ ਇੰਤਜ਼ਾਮ ਜਿਹਾ ਕਰਦੇ ਆ ਆਪ ਹੀ।
ਨਹੀਂ, ਇਹ ਤਾਂ ਹੈ ਮੇਨ ਹੈ ਵੀ ਮੇਨ ਚੌਂਕ ਦੇ ਵਿੱਚ ਲੈ ਦੇਖੋ।
ਕੋਈ ਮੇਨ ਮੂਨ ਸਹੀ ਮਸਲਾ ਨਹੀਂ।
ਆਏ ਤੇ ਜੇ ਇੱਥੇ ਤਾਂ ਜੇ ਕੋਈ ਗੱਡੀ ਗੁੱਡੀ ਵਿੱਚ ਦੀ ਇਹਦੇ ਲੰਘ ਗਈ ਔਰ ਪਲਟ ਜੂ।
ਵੱਡੀ ਵੱਡੀ ਗੱਡੀ ਪਲਟ ਗਈ, ਦੁਕਾਨਾਦਾਰਾਂ ਦਾ ਨੁਕਸਾਨ ਹੋ ਜਾਣਾ। ਦੁਕਾਨਦਾਰ ਕੋਈ ਥੱਲੇ ਆ ਜੂ, ਕੋਈ ਵਾਕਾ ਵੱਡਾ ਹੋ ਸਕਦਾ, ਕੁਛ ਵੀ ਹੋ ਸਕਦਾ ਇੱਥੇ। 2-2 ਘੰਟੇ ਦਾ ਜਾਮ ਲੱਗਿਆ ਰਹਿੰਦਾ, ਤੁਰ ਕੇ ਪਾਰ ਕਰਨਾ ਔਖਾ ਸੜਕ।
ਇਹਦੇ ਨਾਲ।
ਇਸ ਤਰ੍ਹਾਂ ਗੱਡੀ ਦੇ ਜਾਂ ਬਾਈਕ ਦਾ ਕੀ ਪਾਰ ਕਰਨਾ ਇੱਥੇ।
ਇਹ ਪੱਟਿਆ ਕਿਹਨੇ? ਕਿਸੇ ਟੈਲੀਫੋਨ ਕੰਪਨੀ ਨੇ ਪੱਟਿਆ?
ਉਹ ਠੇਕੇਦਾਰ ਜੀ ਆਏ ਸੀਗੇ, ਪਤਾ ਨਹੀਂ ਕਿਹੜੀ ਕੰਪਨੀ ਦੇ ਸੀ ਉਹ। ਤੇ ਉਹ ਪੱਟ ਕੇ ਮੁੜ ਕੇ ਬਸ ਮਹੀਨਾ ਦਾ ਉਹ ਟੋਏ ਵੱਟੇ ਰਿਹਾ, ਫਿਰ ਲੋਕਾਂ ਨੇ ਰੌਲਾ ਰੂਲਾ ਪਾਇਆ ਵੀ ਇੱਥੇ ਕੋਈ ਐਕਸੀਡੈਂਟ ਹੋ ਜੂਗਾ, ਵਿੱਚ ਡਿੱਗ ਬੰਦਾ ਕੋਈ ਹਨੇਰੇ ਸਵੇਰੇ। ਫਿਰ ਆ ਮਿੱਟੀ ਮੁੱਟੀ ਮਾੜੀ ਮੋਟੀ ਪਾ ਕੇ ਜਾਬਤਾ ਜਿਹਾ ਕਰ ਗਏ ਆ, ਪੱਕਾ ਇੰਤਜ਼ਾਮ ਕੋਈ ਨਹੀਂਗਾ।
ਇਹ ਫਿਰ ਨਗਰ ਕੌਂਸਲ ਦੀ ਨਹੀਂ ਜ਼ਿੰਮੇਵਾਰੀ ਬਣਦੀ ਇਹਦੇ?
ਜ਼ਿੰਮੇਵਾਰੀ ਨਗਰ ਕੌਂਸਲ ਦੀ ਬਣਦੀ ਆ ਜਾਂ ਉਹਦੇ ਅੰਡਰ ਆ ਇਹ। ਜੇ ਉਹ ਕੋਈ ਟੈਕਸ ਕਿਰਾਇਆ ਦੁਕਾਨਦਾਰ ਨਾ ਦੇਵੇ, ਉਹਦੇ ਨਾਲ ਗੱਲ 'ਚ ਫਾਹਾ ਪਾ ਲੈਂਦੇ ਆ ਕੇ। ਆਹ ਜ਼ਿੰਮੇਵਾਰੀ ਬਣਦੀ ਨਹੀਂ।
ਇਹ ਜਿਹੜਾ ਦੇਖੋ ਵਿਰੋਧ ਹੈਗਾ ਇਹ, ਆ ਇਦਾਂ ਹੀ ਦਿਖਾਉਣਾ ਤੁਹਾਨੂੰ, ਪਿੱਛੇ ਥੋੜੇ ਦਿਨ ਹੋਏ ਹੈਗੇ, ਆਹ ਇੱਕ ਪੱਟਿਆ ਸੀਗਾ ਨਗਰ ਕੌਂਸਲ ਦੇ ਵੱਲੋਂ। ਇੱਥੇ ਵੀ ਇੱਕ ਵਾਟਰ ਸਪਲਾਈ ਪਾਈਪ ਜਿਹੜੀ ਹੈ ਨਹਿਰ ਤੋਂ ਪਾਉਣੀ ਹੈਗੀ ਆ, ਪਾਣੀ ਦੀ ਸਪਲਾਈ ਦੇਣ ਲਈ ਇਹ ਪੱਟੀ ਸੀ। ਸਾਰਾ ਸ਼ਹਿਰ ਨਹਿਰ ਤੋਂ ਉਰੇ ਤੱਕ ਪੱਟਿਆ ਗਿਆ। ਇਹ ਪੱਟਣ ਉਪਰੰਤ ਆਹ ਦੇਖੋ ਬਣਾਈ ਇਹਨਾਂ ਨੇ।
ਇਹਦੇ ਬਾਰੇ ਬੋਲ ਰਹੇ ਆ। ਪਾਈ ਸੀ ਆਹ ਇਹਨਾਂ ਨੇ, ਦੇਖੋ, ਆਹ ਪ੍ਰਾਈਵੇਟ ਕੰਪਨੀ ਨੇ ਪੱਟਤੀ ਇਹ ਸਾਰੀ ਸੜਕ। ਆਹ ਤੋਂ ਧੁਰ ਤੱਕ ਪੱਟੀ ਹੈ। ਇਹ ਪੱਟਣ ਤੋਂ ਬਾਅਦ ਇਹ ਫੇਰ ਦੁਬਾਰਾ ਕਿਸੇ ਅਧੂਰੀ ਛੱਡਤੀ ਹੈ, ਬਣਾਈ ਨਹੀਂ। ਆਹ ਦੇਖੋ, ਆਹ ਜਿੱਥੇ ਕੁ ਬਣਾਈ ਸੀ ਆ, ਉਹ ਇੰਨੀ ਦਬ ਗਈ, ਆਹ ਸਾਰੀ ਦਬੀ ਹੋਈ ਆ। ਇਹ ਮੇਨ ਚੌਂਕ ਹੈਗਾ ਅੱਡਾ ਰਾਏਕੋਟ ਦਾ, ਇੱਥੋਂ ਦੀ ਭਾਰੀ ਟ੍ਰੈਫਿਕ ਹਰ ਸਮੇਂ ਗੁਜ਼ਰਦੀ ਆ। ਨਾ ਨਗਰ ਕੌਂਸਲ ਤੇ ਨਾ ਕੋਈ ਪ੍ਰਾਈਵੇਟ ਠੇਕੇਦਾਰ ਜਿਹੜਾ ਹੈਗਾ ਉਹ ਇਹਦੇ ਸੰਬੰਧ ਦੇ ਵਿੱਚ ਕੋਈ ਮੂੰਹ ਖੋਲ੍ਹਣ ਨੂੰ ਤਿਆਰ ਆ। ਇਹ ਆਹ ਇੱਥੇ ਪੱਟ ਕੇ ਆਹ ਲਾ ਗਿਆ ਆਪਦਾ ਜਿਹੜਾ ਪ੍ਰਾਈਵੇਟ ਕੰਪਨੀ ਵਾਲਿਆਂ ਨੇ। ਆਹ ਇੱਥੋਂ ਪੱਟ ਕੇ ਇੱਥੇ ਕੋਈ ਜੰਕਸ਼ਨ ਬਣਾਇਆ ਉਹਨਾਂ ਨੇ, ਇੱਥੋਂ ਬਣਾ ਕੇ ਸਾਰੀ ਧੁਰ ਤੱਕ ਸੜਕ ਪੱਟਤੀ। ਮੁੜ ਕੇ ਨਾ ਨਗਰ ਕੌਂਸਲ ਆਈ ਤੇ ਨਾ ਕੋਈ ਇਹਦੇ ਵਿੱਚ ਉਹ ਠੇਕੇਦਾਰ ਕੋਈ ਕਾਰਵਾਈ ਕਰਨ ਨੂੰ ਤਿਆਰ ਆ। ਇਹ ਸ਼ਾਇਦ ਕਿਸੇ ਵੱਡੇ ਹਾਦਸੇ ਨੂੰ ਇੰਤਜ਼ਾਰ ਕਰ ਰਹੇ ਆ, ਜਦੋਂ ਕੋਈ ਹੋਊਗਾ ਵੱਡਾ ਹਾਦਸਾ ਫੇਰ ਇਹ ਜਾਗਣਗੇ। ਸਾਡੇ ਨਾਲ ਆ ਭਾਜਪਾ ਦੇ ਨੇਤਾ ਡਾਕਟਰ ਭੁੱਲਰ ਹੈਗੇ ਆ, ਇਹਨਾਂ ਨੂੰ ਪੁੱਛਦੇ ਆ ਵੀ ਆ ਕੀ ਭੁੱਲਰ ਸਾਹਿਬ, ਆਹ ਸੜਕ ਜਿਹੜੀ ਪੱਟ ਕੇ ਸਿੱਟ ਗਏ ਹੈਗੇ ਦੁਬਾਰਾ ਇਹ ਪ੍ਰਾਈਵੇਟ ਕੰਪਨੀ।
ਇਹ ਪ੍ਰਾਈਵੇਟ ਕੰਪਨੀਆਂ ਵਾ, ਇਹਨਾਂ ਨੇ ਤਾਂ ਸ਼ਹਿਰ ਦਾ ਬੇੜਾ ਗਰਕ ਕਰਕੇ ਰੱਖਤਾ। ਕੋਈ ਵੀ ਗਲੀ ਮੁਹੱਲਾ ਛੱਡਿਆ ਹੀ ਨਹੀਂ ਇਹਨਾਂ ਨੇ। ਜਿੱਧਰ ਵੀ ਜਾਵੋ ਹਰ ਇੱਕ ਪਾਸੇ। ਆਹ ਟ੍ਰੈਫਿਕ ਦਾ ਦੇਖੋ ਤੁਸੀਂ ਕੀ ਹਾਲ ਕੀਤਾ ਹੋਇਆ ਜੀ ਇਹਨਾਂ ਨੇ। ਜੇ ਬਾਈ ਚਾਂਸ ਕੋਈ ਟਰੱਕ ਵਾਲਾ, ਟਿੱਪਰ ਵਾਲਾ, ਕੋਈ ਲੋਡ ਗੱਡੀ ਆ ਜਾਵੇ ਜਾਂ ਬੱਸ ਹੀ ਆ ਜਾਵੇ ਤਾਂ ਵਿੱਚ ਵੜ ਜਾਵੇ, ਇਹਦੇ 'ਚ ਕੀ ਰਹਿ ਜੂਗਾ ਜੀ ਬੱਸ ਦਾ?
ਪਲਟ ਜੂ ਜੀ ਉਹ।
ਠੀਕ ਹੈ ਨੀ, ਪਲਟਣ ਵਾਲੀ ਗੱਲ ਹੀ ਆ। ਤੇ ਉਸ ਤੋਂ ਬਾਅਦ 'ਚ ਜਿਹੜੀਆਂ ਨੇੜੇ ਦੁਕਾਨਾਂ ਹੈਗੀਆਂ ਵਾ, ਉਹਨਾਂ ਦਾ ਕੀ ਬੁਰਾ ਹਾਲ ਹੋਊਗਾ ਜੀ। ਸ਼ਹਿਰ ਦਾ ਦਰਦਨਾਕ ਕਿਨਾਰਾ ਕੀਤਾ ਪਿਆ ਜੀ, ਹੱਦ ਤੋਂ ਜ਼ਿਆਦਾ ਬਦਤਰ। ਸਾਡੇ ਇੱਥੋਂ ਦੀ ਸੜਕਾਂ ਪੱਟ ਕੇ ਜਿੰਨੀਆਂ ਸੜਕਾਂ ਸਾਫ਼ ਸੁਥਰੀਆਂ ਬਣਾਈਆਂ ਸੀਗੀਆਂ, ਉਸ ਤੋਂ ਜ਼ਿਆਦਾ ਗੰਦ ਪਾਤਾ।
ਇਹ ਨਗਰ ਕੌਂਸਲ ਦੀ ਜ਼ਿੰਮੇਵਾਰੀ ਨਹੀਂ ਹੈਗੀ ਜੇ ਪੱਟਦੇ ਹੈਗੇ, ਕੋਈ ਠੇਕੇਦਾਰ ਪੱਟਦਾ?
ਜ਼ਿੰਮੇਵਾਰੀ ਬਣਦੀ ਹੈ ਜੀ, ਬਣਦੀ ਕਿਉਂ ਨਹੀਂ ਹੈ ਜੀ? ਸਾਡੇ ਐਸਡੀਐਮ ਸਾਹਿਬ ਦੀ ਜ਼ਿੰਮੇਵਾਰੀ ਬਣਦੀ ਹੈ, ਸ਼ਹਿਰ ਦੇ ਮੌਜੂਦਾ ਸਾਡੇ ਪ੍ਰਸ਼ਾਸਨ ਬੈਠਾ ਵਾ, ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਆ ਜਿਹੜੇ, ਜੋ ਵੀ ਪੁਰਾਣੇ ਆ, ਨਵੇਂ ਆ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਜੀ, ਇਹ ਰਲ ਮਿਲ ਕੇ ਇਸ ਦਾ ਕੰਮ ਕਰਵਾਇਆ ਜਾਵੇ। ਪਰ ਆਪੋਜੀਸ਼ਨ ਪਾਰਟੀਆਂ ਦਾ ਕਰਕੇ ਇੱਕ ਦੂਜੇ ਦੀਆਂ ਲੱਤਾਂ ਬਾਹਾਂ ਖਿੱਚ ਕੇ ਕੋਈ ਵੀ ਕੰਮ ਕਰਵਾਉਣ ਲਈ ਤਿਆਰ ਨਹੀਂ ਹੈ।
ਨਗਰ ਕੌਂਸਲ ਨੂੰ ਚਾਹੀਦਾ ਜੀ ਇੱਥੇ ਪ੍ਰਸ਼ਾਸਨ ਤੇ ਨਗਰ ਕੌਂਸਲ ਵਿਧਾਇਕ ਜਿਹੜੀ ਹੈਗੀ ਆ, ਉਹ ਇਸ ਪਾਸੇ ਜ਼ਰੂਰ ਧਿਆਨ ਦੇਣ ਜੀ। ਇਹ ਕਿਸੇ ਸਮੇਂ ਵੀ ਵੱਡਾ ਹਾਦਸਾ ਇਹਦੇ 'ਚ ਹੋ ਸਕਦਾ।